ਅਣਖ ਆਬਰੂ ਸ਼ਾਨ ਸਿੱਖੀ ਲਈ ਮਰ ਗਏ ਨੇ, ਚੰਨ ਵਰਗੇ ਛੁਪ ਕੇ ਵੀਰ ਉਜਾਲੇ ਕਰ ਗਏ ਨੇ। ਚੰਨ ਵਰਗੇ ਛੁਪ ਕੇ ਵੀਰ ਉਜਾਲੇ ਕਰ ਗਏ ਨੇ। ਇੱਕ ਮਾਂ ਦੀ ਕੁੱਖ ਕਰ ਸੁੰਨੀ ਬਚਾਈਆਂ ਲੱਖਾਂ ਨੇ, ਅੱਤਵਾਦੀ ਤੱਕਦੀਆਂ ਕਿਉਂ ਜ਼ਾਲਮ ਦੀਆਂ ਅੱਖਾਂ ਏ। ਸਹਿਣਾ ਜ਼ੁਲਮ ਮਹਾਪਾਪ ਗਵਾਹੀਆਂ ਭਰ ਗਏ ਨੇ, ਚੰਨ ਵਰਗੇ ਛੁਪ ਕੇ ਵੀਰ ਉਜਾਲੇ ਕਰ ਗਏ ਨੇ। ਵਸੇ ਪੰਥ ਉਜੜੀਏ ਆਪ ਚੱਲੇ ਇਸ ਰਸਤੇ ਨੂੰ, ਛੱਡ ਹੱਥ ਚੋਂ ਦਿੱਤੀ ਪੁਸਤਕ ਲਾਤਾ ਬਸਤੇ ਨੂੰ। ਉਹ ਆਮ ਜ਼ਿੰਦਗੀਆਂ ਛੱਡ ਕੇ ਖੁਦਾ ਦੇ ਦਰ ਗਏ ਨੇ, ਚੰਨ ਵਰਗੇ ਛੁਪ ਕੇ ਵੀਰ ਉਜਾਲੇ ਕਰ ਗਏ ਨੇ। ਚੰਨ ਵਰਗੇ ਛੁਪ ਕੇ ਵੀਰ ਉਜਾਲੇ ਕਰ ਗਏ ਨੇ। ਹੋਇਆ ਵੇ ਡੁੱਲੇ ਖੂਨ ਦੀ ਮਹਿਕ ਪੰਜਾਬ ਦੇ ਰੇਤੇ ਚੋਂ, ਨਾ ਭੁੱਲਣਾ ਨਸਲਾਂ ਆਉਣ ਵਾਲੀਆਂ ਚੇਤੇ ਚੋਂ। ਆਵੇ ਡੁੱਲੇ ਖੂਨ ਦੀ ਮਹਿਕ ਪੰਜਾਬ ਦੇ ਰੇਤੇ ਚੋਂ, ਨਾ ਭੁੱਲਣਾ ਨਸਲਾਂ ਆਉਣ ਵਾਲੀਆਂ ਚੇਤੇ ਚੋਂ। ਲਾ ਚੁੱਭੀਆਂ ਨਦੀਆਂ ਰੱਤ ਵਾਲੀਆਂ ਤਰ ਗਏ ਨੇ, ਚੰਨ ਵਰਗੇ ਛੁਪ ਕੇ ਵੀਰ ਉਜਾਲੇ ਕਰ ਗਏ ਨੇ। ਚੰਨ ਵਰਗੇ ਛੁਪ ਕੇ ਵੀਰ ਉਜਾਲੇ ਕਰ ਗਏ ਨੇ। ਆਬਾਦ ਇਹਨਾਂ ਦੇ ਕਰਕੇ ਇਹ ਬਾਗ ਵੈਰਾਨੀ ਸੀ, ਵਧ ਵਧ ਬਰਗਾੜੀ ਲੜਦੀ ਪਈ ਜਵਾਨੀ ਸੀ। ਬੰਜਰ ਭੋਏ ਤੇ ਬੱਦਲਾਂ ਵਾਂਗੂ ਵਰ ਗਏ ਨੇ, ਚੰਨ ਵਰਗੇ ਛੁਪ ਕੇ ਵੀਰ ਉਜਾਲੇ ਕਰ ਗਏ ਨੇ। ਚੰਨ ਵਰਗੇ ਛੁਪ ਕੇ ਵੀਰ ਉਜਾਲੇ ਕਰ ਗਏ ਨੇ।